ਲੱਖਾਂ ਰੁਪਏ ਲਾ ਕੇ ਪੁਰਖਾਂ ਦੀ ਜ਼ਮੀਨ ਵੇਚ ਕੇ ਘਰਵਾਲੀ ਨੂੰ ਚਾਵਾਂ ਨਾਲ ਭੇਜਿਆ ਸੀ ਬਾਹਰ। ਬਹੁਤ ਸਾਰੇ ਦੋਨਾਂ ਨੇ ਸੁਪਨੇ ਸਜਾਏ ਸੀ, ਘਰਵਾਲੇ ਨੇ ਸਜਾਏ ਸੀ, ਸ਼ਾਇਦ ਘਰਵਾਲੀ ਨੇ ਵੀ ਸੁਪਨੇ ਸਜਾਏ ਹੋਣ ਕਿ ਬਾਹਰ ਜਾ ਕੇ ਅਸੀਂ ਇੱਕ ਚੰਗੀ ਜ਼ਿੰਦਗੀ ਜਿਹੜੀ ਹੈ ਬਤੀਤ ਕਰਾਂਗੇ। ਪਰ 12 ਸਾਲ ਬਾਅਦ ਘਰਵਾਲੀ ਦੇ ਦਿੰਦੀ ਹੈ ਧੋਖਾ। ਹਰਵਿੰਦਰ, ਕਿਸ ਤਰੀਕੇ ਨਾਲ ਜਿਹੜਾ ਵਾ ਘਰਵਾਲੀ ਨਾਲ ਸੰਪਰਕ 'ਚ ਆਉਂਦੇ ਹੋ? ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ ਸੀ? ਪਹਿਲਾਂ ਤਾਂ ਇਹ ਦੱਸ ਦਿਓ।
ਨਹੀਂ ਸਰ, ਲਵ ਮੈਰਿਜ ਸੀ। ਹਾਂਜੀ, ਲਵ ਤੋਂ ਜਿੱਦਾਂ ਅਰੇਂਜ ਕਹਿ ਲਓ, ਜਿੱਦਾਂ ਆਪਾਂ ਘਰਦਿਆਂ ਦੀ ਸਹਿਮਤੀ ਦੇ ਨਾਲ ਹੀ ਕੀਤਾ ਸਾਰਾ ਕੁਛ, ਵੀ ਉਹ ਮੈਂ ਵੀ ਆਪਣੇ ਘਰ ਦੇ ਮਨਾਏ, ਉਹਨਾਂ ਨੇ ਆਪਣੇ ਘਰ ਦੇ ਮਨਾਏ। ਅਸੀਂ ਵੀ ਮੇਰੀ ਸਿਸਟਰ ਦੇ ਨਾਲ ਸੇਮ ਕਲਾਸ ਸੀ ਉਹਨਾਂ ਦੀ, ਅਤੇ ਆਉਣ ਜਾਣ ਸੀ ਘਰ, ਠੀਕ ਆ। ਅਤੇ ਇੱਕ ਦਿਨ ਕੀ ਹੋਇਆ ਵੀ ਮੈਂ ਇਹਨੂੰ ਵਾਪਸ ਛੱਡਣ ਮਤਲਬ ਕਿ ਜਾਂਦਾ ਸੀ ਘਰੋਂ, ਅਤੇ ਇੱਦਾਂ ਹੀ ਨੰਬਰ ਐਕਸਚੇਂਜ ਕਰ ਲਏ, ਅਤੇ ਚਲੋ ਫਿਰ ਹੌਲੀ ਹੌਲੀ ਚੈਟਿੰਗ ਦੇ ਵਿੱਚ ਵਿੱਚ ਜਿੱਦਾਂ ਪਹਿਲਾਂ ਤਾਂ ਫਰੈਂਡ ਬਣੇ, ਫਰੈਂਡ ਤੋਂ ਅਗਾਂਹ ਦੀ ਅਗਾਂਹ ਪਿਆਰ ਪੈ ਗਿਆ। ਆਈਲੈਟਸ ਕਰਕੇ ਸਰ ਇਹਦਾ ਬਾਹਰ ਦਾ ਚਲੋ ਵੀਜ਼ਾ ਲੱਗ ਜਾਂਦਾ, ਅਤੇ ਫਿਰ ਇਹਦੇ ਪੇਪਰ ਆ ਜਾਂਦੇ ਆ ਬਾਹਰ ਦੇ ਜਦੋਂ, ਅਤੇ ਬਾਹਰ ਚਲੇ ਜਾਂਦੀ ਆ। ਬਾਹਰ 10 ਕੁ ਮਹੀਨੇ ਤਕਰੀਬਨ ਇਹ ਲਾਉਂਦੀ ਆ। 10 ਮਹੀਨਿਆਂ ਬਾਅਦ ਆਣ ਕੇ ਫਿਰ ਇਹਨੇ ਸਿੱਧਾ ਮੈਨੂੰ ਕਿਹਾ ਵੀ ਮੈਂ ਮੈਰਿਜ ਕਰਨੀ ਆ ਤੇਰੇ ਨਾਲ ਹੀ, ਠੀਕ ਆ। ਮੇਰੇ ਘਰ ਦੇ ਮੈਨੂੰ ਮੈਰਿਜ ਵਾਸਤੇ ਕੰਪੈਲ ਕਰਦੇ ਆ ਵੀ ਅਸੀਂ ਤੇਰੀ ਮੈਰਿਜ ਕਰ ਦੇਣੀ ਆ। ਜੋ ਇਹਨਾਂ ਦੀ ਪਹਿਲੀ ਫੀਸ ਜਿਹੜੀ ਸਮੈਸਟਰ ਦੀ ਹੁੰਦੀ ਆ, ਕੁਛ ਜੋ ਖਰਚਾ ਜੋ ਵੀ ਬਾਹਰ ਜਾਣ ਲਈ ਆਉਂਦਾ ਸਰ, ਉਹ ਇਹਨਾਂ ਦਾ ਹੀ ਲਾਇਆ ਹੈ, ਇਹਦੇ ਘਰਦਿਆਂ ਦਾ ਹੀ ਲੱਗਾ ਹੈ। ਮੇਰਾ ਸਿਰਫ ਇਹਨਾਂ ਲਈ 3 ਸਮੈਸਟਰ ਦੀ ਫੀਸ ਪਹਿਲਾਂ ਪੇ ਕੀਤੀ ਸੀ, ਇੱਕ 'ਚੋਂ ਇਹਦੀਆਂ ਸਪਲੀਆਂ ਆ ਜਾਂਦੀਆਂ, ਉਹਦੇ ਕਰਕੇ ਚੌਥੇ ਸਮੈਸਟਰ ਦੀ ਵੀ ਫਿਰ ਮੈਨੂੰ ਪੇ ਕਰਨੀ ਪਈ। ਇਹ ਮੈਂ ਨਹੀਂ ਭੇਜਿਆ, ਇਸੇ ਕਰਕੇ ਉਹੀ ਤਾਂ ਗੱਲ ਆ, ਮੈਂ ਨਹੀਂ ਨਾ ਭੇਜਿਆ, ਭੇਜਿਆ ਉਹਦੇ ਘਰਦਿਆਂ ਨੇ ਸੀ। ਉਹ ਹੁਣ ਉਹ 10 ਮਹੀਨੇ ਲਾ ਕੇ ਜਦੋਂ ਵਾਪਸ ਆਈ ਆ ਤਾਂ ਉਹਨੇ ਕਿਹਾ ਵੀ ਮੈਰਿਜ ਕਰਨਾ ਵੀ ਆਪਾਂ ਜ਼ਰੂਰੀ ਮੈਰਿਜ ਕਰਨੀ ਆ। ਅਤੇ ਘਰ 'ਚ ਸਰ ਮੇਰੇ ਪਾਪਾ ਹੈ ਨਹੀਂ ਗੇ, ਡੈਥ ਹੋ ਗਈ ਆ ਉਹਨਾਂ ਦੀ ਛੋਟੇ ਹੁੰਦਿਆਂ ਮੇਰੇ। ਅਤੇ ਇੱਦਾਂ ਹੀ ਵੀ ਘਰ 'ਚ ਚਲੋ ਕਰਦਾ ਵੀ ਆਪਣਾ ਵੀ ਕੰਮ ਆਪਣੇ ਸਿਰ 'ਤੇ ਸੀ, ਠੀਕ ਹੈ ਜੀ। ਅਤੇ ਘਰ ਦੇ ਵੀ ਆਪਣੇ, ਮੇਰੀ ਮਾਂ ਹੀ ਸੀ ਮੇਰੇ ਘਰ ਦੇ ਵਿੱਚ। ਮਾਂ ਤੁਹਾਨੂੰ ਪਤਾ ਹੀ ਆ ਵੀ ਪੁੱਤਾਂ ਨਾਲ ਕਿੰਨਾ ਕੁ ਪਿਆਰ ਹੁੰਦਾ ਹੀ ਆ, ਪੁੱਤ ਨੇ ਜਿਹੜੀ ਚੀਜ਼ ਹੈ ਨਾ ਕਹਿ ਤੀ ਇੱਕ ਵਾਰੀ ਮਾਂ ਨੂੰ ਪੂਰੀ ਕਰ ਹੀ ਨਹੀਂ ਹੁੰਦੀ ਆ।
ਪੁਰਖਾਂ ਦੀ ਜ਼ਮੀਨ ਵੇਚ ਕੇ ਭੇਜਿਆ ਸੀ ਬਾਹਰ ਘਰ ਦੀ ਨੂੰ, ਬੜੇ ਸਾਰੇ ਸੁਪਨੇ ਸਜਾਏ ਹੋਣਗੇ ਕਿ ਬਾਹਰ ਜਾ ਕੇ ਅਸੀਂ ਇੱਕ ਚੰਗੀ ਬੱਚਿਆਂ ਦਾ ਭਵਿੱਖ ਵੇਖਾਂਗੇ, ਮਾਂ-ਬਾਪ ਦੀ ਸੇਵਾ ਕਰਾਂਗੇ, ਪਰ ਉਹ ਸਾਰਾ ਉੱਥੇ ਰਹਿ ਗਿਆ।
ਕੀਤੇ ਵੀ ਸੀ ਕੁਛ, ਜਿੰਨਾ ਚਿਰ ਮੈਂ ਇੱਥੇ ਵੀ ਰਿਹਾ, ਠੀਕ ਆ, ਆਪਣੇ ਹੱਥਾਂ 'ਤੇ ਚੱਕੀ ਰੱਖਿਆ ਜਿੰਨਾ ਚਿਰ ਇੰਡੀਆ ਰਹੇ ਆ ਮੇਰੇ ਨਾਲ। ਇਹ ਇੱਕ ਸਾਲ ਬਾਅਦ ਵਾਪਸ ਵੀ ਆਏ ਆ, ਠੀਕ ਆ। ਪਰ ਕੋਈ ਧੋਖੇ ਹੀ ਇੱਦਾਂ ਦੇ ਕੀਤੇ ਸੀ ਵੀ ਹੌਲੀ ਹੌਲੀ ਇਹਦੀ ਫਰੈਂਡ ਸੀ, ਉਹਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਉਹ ਤੇ ਹੋਸਪਿਟਲ ਦਾਖਲ ਆ ਅਤੇ ਇਹ ਉਹਦਾ ਮਿਸਕੈਰੇਜ ਹੋ ਗਿਆ। ਫਿਰ ਮੈਨੂੰ ਸਰ ਹੌਲੀ ਹੌਲੀ ਬਾਅਦ 'ਚ ਪਤਾ ਲੱਗਿਆ ਵੀ ਇਹਦੀ ਘਰਦਿਆਂ ਦੀ ਚੱਕ 'ਚ ਆ ਕਿਸੇ ਦੀ ਭੂਆ ਜੀ ਵੀ ਕੈਨੇਡਾ ਹੀ ਆ, ਅਤੇ ਵੀ ਇਹ ਤੂੰ ਅਜੇ ਬੱਚੀ ਆ, ਤੂੰ ਅਜੇ ਆਪ ਖੁਦ ਬੱਚੀ ਆ, ਤੂੰ ਬੱਚੇ ਸਾਂਭਣ ਜੋਗੀ ਨਹੀਂ ਹੈਗੀ, ਅਜੇ ਤੂੰ ਕਾਲਜ ਪੜ੍ਹਦੀ ਆ ਅਤੇ ਤੈਨੂੰ ਕੀ ਲੋੜ ਆ ਇੱਦਾਂ ਘਰਦਿਆਂ ਦੀਆਂ ਗੱਲਾਂ ਗੱਲਾਂ 'ਚ ਆ ਕੇ। ਅਤੇ ਇਹਨੇ ਫਿਰ ਵਿੱਚ ਪਹਿਲਾਂ ਤਾਂ ਦੋ ਦੋ, ਜਿੱਦਾਂ ਆਪਾਂ ਰੋਜ਼ ਹੀ ਗੱਲ ਕਰਦੇ ਸੀ, ਇੱਕ ਦਿਨ 'ਚ ਇੱਕ ਦੋ ਵਾਰੀ ਗੱਲ ਕਰਨੀ ਕਰਨੀ। ਪਹਿਲਾਂ ਤਾਂ ਹੌਲੀ ਹੌਲੀ ਇੱਕ ਇੱਕ ਦਿਨ, ਦੋ ਦੋ ਦਿਨ ਕਰਕੇ ਮੁੜ ਕੇ ਹਫ਼ਤਾ ਹਫ਼ਤਾ, 10-10 ਦਿਨ, ਫਿਰ ਮਹੀਨਾ ਮਹੀਨਾ ਫਰਕ ਪਾ ਲਿਆ ਅਤੇ ਫਿਰ ਮੁੜ ਕੇ ਮਹੀਨਿਆਂ ਦਾ ਫਰਕ 6 ਮਹੀਨਿਆਂ 'ਤੇ ਚਲੇ ਗਿਆ। ਜਦੋਂ 6 ਮਹੀਨਿਆਂ 'ਤੇ ਚਲੇ ਗਿਆ ਤਾਂ ਫਿਰ ਸਰ ਮੈਨੂੰ ਥੋੜ੍ਹਾ ਜਿਹਾ ਸ਼ੱਕ ਹੋਣ ਲੱਗਾ। ਮੇਰੇ ਦੋਸਤ ਆ, ਕੈਨੇਡਾ ਰਹਿੰਦੇ ਆ ਮੁੰਡੇ, ਉਹਨਾਂ ਨੇ ਇੱਕ ਦੋ ਵਾਰੀ ਇਹਦੀ ਸਗੋਂ ਹੈਲਪ ਵੀ ਕੀਤੀ ਆ ਵੀ ਸਾਡੀ ਭਾਬੀ ਆ। ਉਹ ਮੁੰਡਿਆਂ ਨੇ ਮੈਨੂੰ ਪ੍ਰੂਫ ਭੇਜੇ ਵੀ ਤੂੰ ਮਿੱਤਰਾ ਕਿਹੜੇ ਚੱਕਰ ਤੁਰਿਆ ਫਿਰਦਾ, ਤੂੰ ਕੈਨੇਡਾ ਦੀਆਂ ਸੁਪਨੇ ਸਜਾਉਂਦਾ ਫਿਰਦਾ, ਇੱਥੇ ਤਾਂ ਹੋਰ ਕੁਛ ਹੀ ਹੋ ਗਿਆ, ਤੇਰੀ ਗੇਮ ਪਈ ਵੀ। ਉਹ ਫਿਰ ਸਰ ਮੈਂ ਜੋ ਉਹਨਾਂ ਨੇ ਮੈਨੂੰ ਪ੍ਰੂਫ ਸੈਂਡ ਕੀਤੇ ਆ, ਉਹਦੇ ਹਸਬੈਂਡ ਜੋ ਵੀ ਉਹਦੇ ਨਾਲ ਤੁਹਾਨੂੰ ਮੈਂ ਦੇ ਦੇਣਾ ਸਰ। ਮੇਰੇ ਤੋਂ ਇੱਕ ਹੋਈ ਆ, ਬੱਚੀ ਵੀ ਹੋ ਗਈ ਇਹਦੇ ਘਰ ਹੁਣ।
ਇਸ ਤਰੀਕੇ ਨਾਲ ਬਾਹਰ ਜਾਂਦੇ ਨੇ, ਪਹਿਲਾਂ ਤਾਂ ਘਰ ਵਾਲੀ ਨੂੰ ਭੇਜਦੇ ਨੇ, ਫਿਰ ਆਪ ਜਾਂਦੇ ਨੇ। ਕੀ ਕਹਿੰਦੇ ਹੋ ਐਸੇ ਨੌਜਵਾਨਾਂ ਨੂੰ?
ਸਰ ਮੈਂ ਤਾਂ ਇੱਕੋ ਹੀ ਸਲਾਹ ਸਰ ਮੇਰੀ ਸਾਰਿਆਂ ਨੂੰ, ਆਪਣੇ 'ਤੇ ਪੈਸੇ ਇਨਵੈਸਟ ਕਰ ਲਓ। ਹੱਥ ਜੋੜ ਕੇ ਬੇਨਤੀ ਆ ਮੇਰੀ ਸਾਰੇ ਵੀਰਾਂ ਅੱਗੇ ਵੀ ਆਪਣੇ 'ਤੇ ਕਰ ਲਓ, ਕੋਈ ਗੱਲ ਨਹੀਂ, ਆਪਣੇ 'ਤੇ ਫਜ਼ੂਲ ਵੀ ਚੱਲ ਜਾਣ, ਕੋਈ ਚੱਕਰ ਨਹੀਂ ਹੋਊਗਾ, ਪਰ ਇੱਦਾਂ ਦਿਆਂ ਜਿਹੜੇ ਨੋਚ ਖਾਣ ਵਾਲੇ ਆ ਨਾ, ਇਹਨਾਂ ਤੋਂ ਬਚੋ, ਕਿਉਂਕਿ ਬਾਅਦ ਦੇ ਵਿੱਚ ਇਹਨਾਂ ਦੇ ਐਲੀਗੇਸ਼ਨ ਬਹੁਤ ਭੈੜੇ ਹੁੰਦੇ ਆ ਸਰ। ਇਹੀ ਤਾਂ ਕਹਿਣਾ ਸਰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ DSP sir ਗਾੜੀ, ਮੈਡਮ ਗਾੜੀ, ਤ੍ਰਿਪਤਾ ਮੈਮ, ਜਿੱਦਾਂ ਕੇਸ ਆ ਮੇਰਾ, ਵੀ ਮੈਨੂੰ ਇਨਸਾਫ ਦਿੱਤਾ ਜਾਵੇ। ਪੈਸਿਆਂ ਦੀ ਮੈਨੂੰ ਕੋਈ ਲਾਲਚ ਨਹੀਂ ਹੈਗੀ, ਮੇਰੀ ਜ਼ਿੰਦਗੀ ਦੱਸੀ ਜਾਵੇ। ਮੇਰੀ ਜ਼ਿੰਦਗੀ ਜਿਹੜੀ 10-12 ਸਾਲ ਜਿਹੜੀ ਖਰਾਬ ਕਰਤੀ ਆ, ਉਹਦਾ ਮੈਨੂੰ ਰਿਜ਼ਲਟ ਜੋ ਵੀ ਆ, ਮੇਰਾ ਜੋ ਵੀ ਖਮਿਆਜਾ ਸਰ ਤੁਸੀਂ ਜਾਣਦੇ ਹੀ ਆ, ਕੀ ਉਹ ਵਾਪਸ ਲਿਆ ਸਕਦੀ ਆ ਹੁਣ ਮੇਰੀ ਜ਼ਿੰਦਗੀ ਜਿਹੜੀ ਆ 12 ਸਾਲ?
ਪਿਆਰ ਵਿੱਚ ਮਿਲਿਆ ਧੋਖਾ, ਲੱਖਾਂ ਰੁਪਏ ਲਾ ਕੇ ਪੁਰਖਾਂ ਦੀ ਜ਼ਮੀਨ ਵੇਚ ਕੇ ਘਰਵਾਲੀ ਨੂੰ ਚਾਵਾਂ ਨਾਲ ਭੇਜਿਆ ਸੀ ਬਾਹਰ। ਬਹੁਤ ਸਾਰੇ ਦੋਨਾਂ ਨੇ ਸੁਪਨੇ ਸਜਾਏ ਸੀ, ਘਰ ਵਾਲੇ ਨੇ ਸਜਾਏ ਸੀ, ਸ਼ਾਇਦ ਘਰਵਾਲੀ ਨੇ ਵੀ ਸੁਪਨੇ ਸਜਾਏ ਹੋਣ ਕਿ ਬਾਹਰ ਜਾ ਕੇ ਅਸੀਂ ਇੱਕ ਚੰਗੀ ਜ਼ਿੰਦਗੀ ਜਿਹੜੀ ਹੈ ਬਤੀਤ ਕਰਾਂਗੇ, ਪਰ 12 ਸਾਲ ਬਾਅਦ ਘਰਵਾਲੀ ਦੇ ਦਿੰਦੀ ਹੈ ਧੋਖਾ। ਆਪ ਤਾਂ ਚਲੇ ਜਾਂਦੀ ਵਿਦੇਸ਼, ਉੱਥੇ ਜਾ ਕੇ ਕਰਵਾ ਲੈਂਦੀ ਅਬੋਰਸ਼ਨ, ਤਾਂ ਘਰ ਵਾਲਾ ਮਗਰ ਮਾਰਦਾ ਦੁਹਾਟਾਂ, ਕਿਉਂਕਿ ਘਰ ਵਾਲੇ ਨੂੰ ਕਿਹਾ ਸੀ ਕਿ ਮੈਂ ਵੀ ਵਿਦੇਸ਼ ਬੁਲਾਵਾਂਗੀ, ਪਰ ਉਸ ਨੂੰ ਨਹੀਂ ਬੁਲਾਇਆ ਜਾਂਦਾ। ਤਾਂ ਹੁਣ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਵਾ, ਕਦੇ ਕਿਸੇ ਪੁਲਿਸ ਥਾਣੇ ਜਾ ਕੇ ਸ਼ਿਕਾਇਤ ਦਰਜ ਕਰਵਾਉਂਦਾ ਤੇ ਕਦੇ ਕਿਸੇ ਪੁਲਿਸ ਥਾਣੇ ਜਾ ਕੇ ਸ਼ਿਕਾਇਤ ਦਰਜ ਕਰਵਾਉਂਦਾ ਕਿ ਮੇਰੀ ਘਰਵਾਲੀ ਨੇ ਮੇਰੇ ਨਾਲ 12 ਲੱਖ ਦੀ ਠੱਗੀ ਕੀਤੀ ਹੈ। ਗੱਲਬਾਤ ਕਰ ਲਾਂਗੇ ਉਸ ਨੌਜਵਾਨ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਵਿਆਹ ਹੁੰਦਾ ਵਾ, ਕਿਸ ਤਰੀਕੇ ਨਾਲ ਉਸ ਮਹਿਲਾ ਦੇ ਨਾਲ, ਉਸ ਲੜਕੀ ਦੇ ਨਾਲ ਜਿਹੜਾ ਵਾ ਸੰਪਰਕ 'ਚ ਆਂਦਾ ਵਾ। ਇਹ ਸਭ ਤੋਂ ਪਹਿਲਾਂ ਭਾਈ ਆਪਣਾ ਨਾਮ ਦੱਸ ਦੀ ਕੀ ਹੈ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ। ਮੇਰਾ ਨਾਮ ਜੇ ਭਾਜੀ ਹਰਮਿੰਦਰ ਸਿੰਘ, ਪਿੰਡ ਪੇਰੋ ਸ਼ਾਹ, ਤਹਿਸੀਲ ਬਟਾਲਾ ਜੀ, ਅਤੇ ਜ਼ਿਲ੍ਹਾ ਗੁਰਦਾਸਪੁਰ ਹੀ ਹੈ ਜੀ।
ਅੱਛਾ ਹਰਵਿੰਦਰ, ਕਿਸ ਤਰੀਕੇ ਨਾਲ ਜਿਹੜਾ ਵਾ ਘਰਵਾਲੀ ਨਾਲ ਸੰਪਰਕ 'ਚ ਆਉਂਦੇ ਹੋ? ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ ਸੀ? ਪਹਿਲਾਂ ਤਾਂ ਇਹ ਦੱਸ ਦਿਓ।
ਨਹੀਂ ਸਰ, ਲਵ ਮੈਰਿਜ ਸੀ। ਹਾਂਜੀ, ਲਵ ਤੋਂ ਜਿੱਦਾਂ ਅਰੇਂਜ ਕਹਿ ਲਓ, ਜਿੱਦਾਂ ਆਪਾਂ ਘਰਦਿਆਂ ਦੀ ਸਹਿਮਤੀ ਦੇ ਨਾਲ ਹੀ ਕੀਤਾ ਸਾਰਾ ਕੁਛ, ਵੀ ਉਹ ਮੈਂ ਵੀ ਆਪਣੇ ਘਰ ਦੇ ਮਨਾਏ, ਉਹਨਾਂ ਨੇ ਆਪਣੇ ਘਰ ਦੇ ਮਨਾਏ। ਅਤੇ ਲਵ ਇੱਦਾਂ ਸ਼ੁਰੂ ਹੋਇਆ ਵੀ ਸਰ ਅਸੀਂ ਇੱਕੋ ਸਕੂਲ 'ਚ ਪੜ੍ਹਦੇ ਹਾਂ ਪਹਿਲਾਂ ਤਾਂ। ਉਹ ਤੋਂ ਬਾਅਦ ਇਹ ਪਲੱਸ 2 ਤੋਂ ਬਾਅਦ ਨਾ ਇਹਨਾਂ ਲਵਲੀ ਯੂਨੀਵਰਸਿਟੀ ਸਟਾਰਟ ਕਰਤਾ ਪੜ੍ਹਨਾ। ਮੈਂ ਤਾਂ ਚਲੋ ਇੱਥੇ ਲੋਕਲ ਹੀ ਪੜ੍ਹਦਾ ਰਿਹਾ। ਅਤੇ ਇਹ ਉਹ ਕੀ ਹੋਇਆ ਵੀ ਹੌਲੀ ਹੌਲੀ ਇੱਦਾਂ ਹੀ ਵੀ ਮੇਰੀ ਸਿਸਟਰ ਦੇ ਨਾਲ ਸੇਮ ਕਲਾਸ ਸੀ ਉਹਨਾਂ ਦੀ, ਅਤੇ ਆਉਣ ਜਾਣ ਸੀ ਘਰ, ਠੀਕ ਆ। ਅਤੇ ਇੱਕ ਦਿਨ ਕੀ ਹੋਇਆ ਵੀ ਮੈਂ ਇਹਨੂੰ ਵਾਪਸ ਛੱਡਣ ਮਤਲਬ ਕਿ ਜਾਂਦਾ ਸੀ ਘਰੋਂ, ਅਤੇ ਇੱਦਾਂ ਹੀ ਨੰਬਰ ਐਕਸਚੇਂਜ ਕਰ ਲਏ ਅਤੇ ਚਲੋ ਫਿਰ ਹੌਲੀ ਹੌਲੀ ਚੈਟਿੰਗ ਦੇ ਵਿੱਚ ਵਿੱਚ ਜਿੱਦਾਂ ਪਹਿਲਾਂ ਤਾਂ ਫਰੈਂਡ ਬਣੇ, ਫਰੈਂਡ ਤੋਂ ਅਗਾਂਹ ਦੀ ਅਗਾਂਹ ਪਿਆਰ ਪੈ ਗਿਆ। ਹਾਂਜੀ, ਇਸ ਤਰ੍ਹਾਂ ਅਗਾਂਹ ਤੋਂ ਫਿਰ ਮੈਂ ਹੌਲੀ ਹੌਲੀ ਪਿਆਰ ਤੋਂ ਬਾਅਦ ਇਹ ਥੋੜ੍ਹਾ ਚਿਰ, ਥੋੜ੍ਹਾ ਟਾਈਮ ਇੱਦਾਂ ਹੀ ਲੰਘਦਾ ਸਾਡਾ ਸਰ, ਵੀ ਇੱਕ ਦੂਜੇ ਨੂੰ ਮਤਲਬ ਕਿ ਮਿਲਣਾ ਗਿਲਣਾ। ਅਤੇ ਬਾਹਰ ਇਹਦੇ ਨਾਲ ਬਾਹਰ ਦਾ ਆਈਲੈਟਸ ਕਰਦੀ ਆ, ਅਤੇ ਆਈਲੈਟਸ ਕਰਕੇ ਸਰ ਇਹਦਾ ਬਾਹਰ ਦਾ ਚਲੋ ਵੀਜ਼ਾ ਲੱਗ ਜਾਂਦਾ, ਅਤੇ ਫਿਰ ਇਹਦੇ ਪੇਪਰ ਆ ਜਾਂਦੇ ਆ ਬਾਹਰ ਦੇ ਜਦੋਂ, ਅਤੇ ਬਾਹਰ ਚਲੇ ਜਾਂਦੀ ਆ। ਬਾਹਰ 10 ਕੁ ਮਹੀਨੇ ਤਕਰੀਬਨ ਇਹ ਲਾਉਂਦੀ ਆ। ਉਹ ਠੀਕ ਆ ਜੀ। 10 ਮਹੀਨਿਆਂ ਬਾਅਦ ਆਣ ਕੇ ਫਿਰ ਇਹਨੇ ਸਿੱਧਾ ਮੈਨੂੰ ਕਿਹਾ ਵੀ ਮੈਂ ਮੈਰਿਜ ਕਰਨੀ ਆ ਤੇਰੇ ਨਾਲ ਹੀ, ਠੀਕ ਆ। ਮੇਰੇ ਘਰ ਦੇ ਮੈਨੂੰ ਮੈਰਿਜ ਵਾਸਤੇ ਕੰਪੈਲ ਕਰਦੇ ਆ ਵੀ ਅਸੀਂ ਤੇਰੀ ਮੈਰਿਜ ਕਰ ਦੇਣੀ ਆ ਅਤੇ ਸਾਨੂੰ ਜ਼ਰੂਰੀ ਆ ਵੀ ਤੂੰ ਦੱਸ ਮੈਨੂੰ, ਨਹੀਂ ਤਾਂ ਮੈਂ ਮੈਰਿਜ ਹੋਰ ਕਿਸੇ ਨਾਲ ਨਹੀਂ ਕਰਨੀ, ਠੀਕ ਆ। ਹਾਂਜੀ।
ਅੱਛਾ, ਪਹਿਲਾਂ ਪਹਿਲਾਂ ਮੈਂ ਇੱਕ ਗੱਲ ਪੁੱਛਣਾ ਤੁਹਾਨੂੰ ਚਾਹੁੰਦਾ, ਤੁਹਾਨੂੰ ਸਵਾਲ ਆ ਕਿ ਜਦੋਂ ਪਹਿਲਾਂ ਗਈ ਸੀ ਬਾਹਰ, ਉਹ ਪੈਸੇ ਤੁਸੀਂ ਖਰਚੇ ਸੀ ਕਿ ਜਾਂ ਉਹਨਾਂ ਦੇ ਘਰਦਿਆਂ ਨੇ ਖਰਚੇ ਸੀ?
ਨਹੀਂ ਨਹੀਂ ਸਰ, ਐਵੇਂ ਕਿਉਂ ਮੈਂ ਝੂਠ ਬੋਲਾਂ ਸਰ, ਅਤੇ ਨਾ ਮੈਂ ਕੋਈ ਇੱਦਾਂ ਦਾ ਕੁਛ ਹਮਾਇਤ ਹੀ ਲਊਂਗਾ ਝੂਠ ਬੋਲ ਕੇ, ਨਾ ਕਿਸੇ ਦੀ ਹਮਦਰਦੀ ਲਊਂਗਾ ਸਰ। ਉਹ ਪੈਸੇ ਇਹਦੇ ਘਰਦਿਆਂ ਨੇ ਹੀ ਲਾਏ ਸੀ ਸਰ। ਹਾਂਜੀ, ਜੋ ਇਹਨਾਂ ਦੀ ਪਹਿਲੀ ਫੀਸ ਜਿਹੜੀ ਸਮੈਸਟਰ ਦੀ ਹੁੰਦੀ ਆ, ਕੁਛ ਕੁਛ ਜੋ ਖਰਚਾ ਜੋ ਵੀ ਬਾਹਰ ਜਾਣ ਲਈ ਆਉਂਦਾ ਸਰ, ਉਹ ਇਹਨਾਂ ਦਾ ਹੀ ਲਾਇਆ ਹੈ, ਇਹਦੇ ਘਰਦਿਆਂ ਦਾ ਹੀ ਲੱਗਾ ਹੈ। ਮੇਰਾ ਸਿਰਫ ਇਹਨਾਂ ਲਈ 3 ਸਮੈਸਟਰ ਦੀ ਫੀਸ ਪਹਿਲਾਂ ਪੇ ਕੀਤੀ ਸੀ, ਇੱਕ 'ਚੋਂ ਇਹਦੀਆਂ ਸਪਲੀਆਂ ਆ ਜਾਂਦੀਆਂ, ਉਹਦੇ ਕਰਕੇ ਚੌਥੇ ਸਮੈਸਟਰ ਦੀ ਵੀ ਮੈਨੂੰ ਪੇ ਕਰਨੀ ਪਈ। ਇਹ ਤਕਰੀਬਨ 12 ਕੁ ਦੇ ਲੱਖ ਦੇ ਇਰਦ ਗਿਰਦ ਜਿਹੜਾ ਮੇਰਾ ਖਰਚਾ ਟੋਟਲ ਇਹ ਤੇ 3.5, 6,500 ਡਾਲਰ ਦੇ ਏੜ ਗੇੜ ਇੱਦਾਂ ਸਮੈਸਟਰ ਦੀ ਫੀਸ ਹੁੰਦੀ ਸੀ, ਜੋ ਮੈਂ ਇਹਨੂੰ ਪੇ ਕਰਦਾ ਰਿਹਾ। ਹਾਂਜੀ।
ਅੱਛਾ, ਘਰਦਿਆਂ ਨੇ ਉਸ ਵੇਲੇ ਨਹੀਂ ਸਮਝਾਇਆ ਕਿ ਪੁੱਤ ਨਾ ਐਡਾ ਵੱਡਾ ਸਟੈਪ ਚੁੱਕ, ਨਾ ਘਰ ਦੀ ਨੂੰ ਭੇਜ ਬਾਹਰ, ਪੈਸੇ ਵੀ ਆਪਣੇ ਕੋਲੋਂ ਲਾ ਰਹੇ ਆ, ਘਰ ਦੀ ਨੂੰ ਵੀ ਬਾਹਰ ਭੇਜ ਰਹੇ ਆ?
ਨਹੀਂ ਸਰ, ਮੈਂ ਨਹੀਂ ਭੇਜਿਆ, ਇਸੇ ਕਰਕੇ ਉਹੀ ਤਾਂ ਗੱਲ ਆ, ਮੈਂ ਨਹੀਂ ਨਾ ਭੇਜਿਆ, ਭੇਜਿਆ ਉਹਦੇ ਘਰਦਿਆਂ ਨੇ ਸੀ। ਹੁਣ ਉਹ 10 ਮਹੀਨੇ ਲਾ ਕੇ ਜਦੋਂ ਵਾਪਸ ਆਈ ਆ ਤਾਂ ਉਹਨੇ ਕਿਹਾ ਵੀ ਮੈਰਿਜ ਕਰਨ ਵੀ ਆਪਾਂ ਜ਼ਰੂਰੀ ਮੈਰਿਜ ਕਰਨੀ ਆ। ਅਤੇ ਘਰ 'ਚ ਸਰ ਮੇਰੇ ਪਾਪਾ ਹੈ ਨਹੀਂ ਗੇ, ਡੈਥ ਹੋ ਗਈ ਆ ਉਹਨਾਂ ਦੀ ਛੋਟੇ ਹੁੰਦਿਆਂ ਮੇਰੇ। ਅਤੇ ਇੱਦਾਂ ਹੀ ਵੀ ਘਰ 'ਚ ਚਲੋ ਕਰਦਾ ਵੀ ਆਪਣਾ ਵੀ ਕੰਮ ਆਪਣੇ ਸਿਰ 'ਤੇ ਸੀ, ਠੀਕ ਹੈ ਜੀ।
ਅਤੇ ਘਰ ਦੇ ਵੀ ਆਪਣੇ, ਮੇਰੀ ਮਾਂ ਹੀ ਸੀ ਮੇਰੇ ਘਰ ਦੇ ਵਿੱਚ। ਮਾਂ ਤੁਹਾਨੂੰ ਪਤਾ ਹੀ ਆ ਵੀ ਪੁੱਤਾਂ ਨਾਲ ਕਿੰਨਾ ਕੁ ਪਿਆਰ ਹੁੰਦਾ ਹੀ ਆ। ਪੁੱਤ ਨੇ ਜਿਹੜੀ ਚੀਜ਼ ਹੈ ਨਾ ਕਹਿ ਤੀ ਇੱਕ ਵਾਰੀ, ਮਾਂ ਨੂੰ ਪੂਰੀ ਕਰ ਹੀ ਨਹੀਂ ਹੁੰਦੀ ਆ। ਅਤੇ ਮਾਂ ਨੇ ਤਾਂ ਮੇਰੀ ਹਾਮੀ 'ਚ ਹਾਮੀ ਭਰ ਦਿੱਤੀ ਅਤੇ ਉਹਦੇ ਵੀ ਪਾਪਾ ਹੈ ਨਹੀਂ ਸੀ, ਠੀਕ ਹੈ ਜੀ। ਉਹਨੇ ਵੀ ਆਪਣੇ ਘਰ ਥੋੜ੍ਹਾ ਬਹੁਤ ਚਲੋ ਕੰਪੈਲ ਕੀਤਾ ਅਤੇ ਉਹਦੇ ਵੀ ਘਰ ਦੇ ਮੰਨ ਗਏ। ਇੱਕ ਸਾਰਾ ਆਪਣੀ ਫੈਮਿਲੀ ਇੱਕੋ ਹੀ ਅਸੀਂ, ਨਾ ਕੋਈ ਆਪਣੇ ਤੋਂ ਕੋਈ ਤਗੜਾ ਸੀ ਨਾ ਕੋਈ ਮਾੜਾ ਸੀ, ਸੇਮ ਜਿਹੇ ਹੈਗੇ ਸੀ ਅਤੇ ਇਸ ਕਰਕੇ ਕੋਈ ਇਸ਼ੂ ਨਹੀਂ ਹੋਇਆ ਕ੍ਰੀਏਟ, ਜਿਹਦੇ ਕਰਕੇ ਮੈਰਿਜ ਆਪਣੀ ਸਫਲ ਰਹੀ।
ਅੱਛਾ, ਜ਼ਮੀਨ ਵੇਚ ਦਿੱਤੀ ਬਾਪੂ ਦੀ, ਪੁਰਖਾਂ ਦੀ ਜ਼ਮੀਨ ਵੇਚ ਕੇ ਭੇਜਿਆ ਸੀ ਬਾਹਰ ਘਰ ਦੀ ਨੂੰ। ਬੜੇ ਸਾਰੇ ਸੁਪਨੇ ਸਜਾਏ ਹੋਣਗੇ ਕਿ ਬਾਹਰ ਜਾ ਕੇ ਅਸੀਂ ਇੱਕ ਚੰਗੀ ਬੱਚਿਆਂ ਦਾ ਭਵਿੱਖ ਵੇਖਾਂਗੇ, ਮਾਂ-ਬਾਪ ਦੀ ਸੇਵਾ ਕਰਾਂਗੇ, ਪਰ ਉਹ ਸਾਰਾ ਉੱਥੇ ਰਹਿ ਗਿਆ।
ਸਰ ਦੇਖੋ, ਸੁਪਨੇ ਤਾਂ ਬਹੁਤ ਲਏ ਸੀ ਸਰ, ਪਰ ਜੇ ਕਿਤੇ ਚਲੋ ਇਹਦੇ ਮਨ 'ਚ ਪਤਾ ਨਹੀਂ ਮੈਨੂੰ ਹੁਣ ਵੀ ਕੀ ਖਿਆਲ ਅਤੇ ਕੀ ਨਹੀਂ। ਹੁਣ ਸੁਪਨੇ ਤਾਂ ਪੂਰੇ ਕਰਦਾ ਵੀ ਮੈਂ ਇਹਦੇ ਜੋ ਹੁੰਦੇ ਕੀਤੇ ਵੀ ਸੀ ਕੁਛ, ਜਿੰਨਾ ਚਿਰ ਮੈਂ ਇੱਥੇ ਵੀ ਰਿਹਾ, ਠੀਕ ਆ, ਆਪਣੇ ਹੱਥਾਂ 'ਤੇ ਚੱਕੀ ਰੱਖਿਆ ਜਿੰਨਾ ਚਿਰ ਇੰਡੀਆ ਰਹੇ ਆ ਮੇਰੇ ਨਾਲ। ਇਹ ਇੱਕ ਸਾਲ ਬਾਅਦ ਵਾਪਸ ਵੀ ਆਏ ਆ, ਠੀਕ ਆ, ਪਰ ਕੋਈ ਧੋਖੇ ਹੀ ਇੱਦਾਂ ਦੇ ਕੀਤੇ ਸੀ ਵੀ ਜਿੱਦਾਂ ਲਾ ਲਓ ਵੀ ਮੇਰਾ ਜਦੋਂ ਇੱਕ ਸਾਲ ਬਾਅਦ ਨਾ ਸਰ, ਮੈਰਿਜ ਤੋਂ ਬਾਅਦ ਫਿਰ ਇਹ ਵਾਪਸ ਇੰਡੀਆ ਆਉਂਦੇ ਆ। ਇੰਡੀਆ ਆਉਂਦੇ ਆ ਅਤੇ ਇੰਡੀਆ ਚਲੋ ਹੁਣ ਤੈਨੂੰ ਪਤਾ ਕਪਲ ਦਾ ਆਪਸ ਅਸੀਂ ਨੌਜਵਾਨ, ਉਹ ਵੀ ਮੈਂ ਵੀ, ਠੀਕ ਹੈ ਜੀ। ਅਤੇ ਮੈਰਿਜ ਆਪਣਾ ਸਰ ਇਹ ਹੋ ਜਾਂਦੇ ਆ, ਪ੍ਰੈਗਨੈਂਟ ਹੋ ਜਾਂਦੇ ਆ। ਅਤੇ ਇਹ ਪ੍ਰੈਗਨੈਂਟ ਹੋਣ ਤੋਂ ਬਾਅਦ ਸਰ ਜਦੋਂ ਇਹ ਬਾਹਰ ਫਿਰ ਵਾਪਸ ਚਲੇ ਜਾਂਦੇ ਹੈ ਨਾ, ਇਹਨੇ ਮੈਨੂੰ ਜਾ ਕੇ ਉੱਥੇ ਦੱਸਿਆ ਵੀ ਮੈਂ ਇੱਦਾਂ ਪ੍ਰੈਗਨੈਂਟ ਆ। ਮੈਂ ਬਹੁਤ ਖੁਸ਼ ਹੋਇਆ ਸਰ। ਹੋਰ ਤੁਹਾਨੂੰ ਪਤਾ ਹੀ ਹੈ ਖੁਸ਼ੀ ਤੋਂ ਬਾਅਦ ਹੈ ਨਾ। ਅਤੇ ਥੋੜ੍ਹੇ ਦਿਨ ਲੰਘਦੇ ਆ ਅਤੇ ਮੈਨੂੰ ਇਹਨੇ ਕਿਹਾ ਵੀ ਆਪਾਂ ਨਾ ਕਾਲਜ ਮੇਰੇ 'ਚ ਸਕੀਮ ਇੱਦਾਂ ਕੋਈ ਚੱਲਦੀ ਆ ਵੀ ਤੁਸੀਂ ਕੁਛ ਡਾਲਰ ਪੇ ਕਰੋ ਅਤੇ ਸਾਰਾ ਕਾਲਜ ਉਹਦਾ ਖਰਚਾ ਜੋ ਵੀ ਆ ਪੇ ਕਰੂਗਾ, 300 ਕੁ ਡਾਲਰ ਸ਼ਾਇਦ ਹੀ ਕੋਈ ਉਹ, ਠੀਕ ਆ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਜੋ ਵੀ ਹੋਊਗਾ ਕੋਈ ਆਪਾਂ ਤਾਂ ਨਾਲ ਇਕੱਠੇ ਹਾਂ ਦੋਵੇਂ, ਚੱਲਾਂਗੇ ਆਪਾਂ ਰਲ ਕੇ ਕਰਾਂਗੇ ਖਰਚਾ, ਠੀਕ ਹੈ ਜੀ। ਵੇਖੋ ਜੀ, ਉਸ ਤੋਂ ਬਾਅਦ ਕੀ ਹੋਇਆ, ਚਲੋ ਇਹ ਮੈਂ ਸਾਰਾ ਕੁਛ ਕੀਤਾ। ਉਹ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਨਾ ਇਹਦਾ ਅਸੀਂ ਕਦੀ ਸਰ ਰੋਜ਼ ਗੱਲ ਕਰਨੀ ਕਰਨੀ ਹੁੰਦੀ ਸੀ, ਠੀਕ ਹੈ ਜੀ। ਮੈਂ ਇੰਡੀਆ ਤੋਂ ਇੱਥੋਂ ਘੰਟਾ ਘੰਟਾ ਕਾਲ, ਜਿੱਦਾਂ ਕਹਿ ਲਓ ਵੀ ਉਦੋਂ ਇੰਨੀ ਮਹਿੰਗੀ ਹੁੰਦੀ ਸੀ ਵੀ 1 ਰੁਪਈਆ ਪੈਂਦਾ ਹੁੰਦਾ ਸੀ ਕਾਲ ਦਾ ਕੁਛ, ਠੀਕ ਆ। ਅਤੇ ਇਹਨੂੰ ਕਾਲ ਕਰਨ ਵਾਸਤੇ ਕਾਲ ਸਸਤੀ ਕਰਾਉਣੀ ਪਹਿਲੋਂ, ਫਿਰ ਪੈਸੇ ਪਾਉਣੇ ਸਿੱਧੇ, ਠੀਕ ਆ ਜੀ। ਬਥੇਰੇ ਤੁਹਾਨੂੰ ਪਤਾ ਹੀ ਆ ਇੱਕ ਬੰਦਾ ਆਸ਼ਕੀ 'ਚ ਕੀ ਕੁਛ ਨਹੀਂ ਕਰਦਾ। ਅਤੇ ਸਾਰਾ ਕੁਛ ਕੀਤਾ। ਇਹਨਾਂ ਨੇ ਕੀ ਕੀਤਾ ਵੀ ਇਹ ਹਫ਼ਤਾ ਕੁ ਉਸ ਤੋਂ ਬਾਅਦ ਲੰਘਣ ਦੇ ਅਤੇ ਮੈਨੂੰ ਇਹ ਮੇਰੇ ਨਾਲ ਨਾ ਗੱਲ ਕਰਨ 'ਚ ਬਿਹੇਵ ਹੋਰ ਤਰ੍ਹਾਂ ਦਾ ਕੀਤਾ ਥੋੜ੍ਹਾ, ਵੀ ਮੇਰੇ ਸਿਰ 'ਤੇ ਇਲਜ਼ਾਮ ਮੜ੍ਹਨਾ ਲਾਇਆ ਵੀ ਮੇਰੇ ਨਾਲ ਤੂੰ ਇੰਨੇ ਦਿਨ ਗੱਲ ਨਹੀਂ ਕੀਤੀ। ਮੈਂ ਕਿਹਾ ਵੀ ਗੱਲ ਤਾਂ ਮੈਂ ਤਾਂ ਕਰਨਾ ਚਾਹੁੰਦਾ ਸੀ, ਤੁਸੀਂ ਮੇਰਾ ਫੋਨ ਨਹੀਂ ਅਟੈਂਡ ਕਰਦੇ। ਫਿਰ ਇਹਨੇ ਮੈਨੂੰ ਹੌਲੀ ਹੌਲੀ, ਇਹਦੀ ਫਰੈਂਡ ਸੀ, ਉਹਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਉਹ ਤਾਂ ਹੋਸਪਿਟਲ ਦਾਖਲ ਆ ਅਤੇ ਇਹ ਉਹਦਾ ਮਿਸਕੈਰੇਜ ਹੋ ਗਿਆ। ਫਿਰ ਮੈਨੂੰ ਸਰ ਹੌਲੀ ਹੌਲੀ ਬਾਅਦ 'ਚ ਪਤਾ ਲੱਗਿਆ ਵੀ ਇਹਦੀ ਘਰਦਿਆਂ ਦੀ ਚੱਕ 'ਚ ਆ ਕੇ ਇਹਦੀ ਭੂਆ ਜੀ ਵੀ ਕੈਨੇਡਾ ਹੀ ਆ, ਅਤੇ ਵੀ ਇਹ ਤੂੰ ਅਜੇ ਬੱਚੀ ਆ, ਤੂੰ ਅਜੇ ਆਪ ਖੁਦ ਬੱਚੀ ਆ, ਤੂੰ ਬੱਚੇ ਸਾਂਭਣ ਜੋਗੀ ਨਹੀਂ ਹੈਗੀ, ਅਜੇ ਤੂੰ ਕਾਲਜ ਪੜ੍ਹਦੀ ਆ ਤੇ ਤੈਨੂੰ ਕੀ ਲੋੜ ਆ ਇੱਦਾਂ ਘਰਦਿਆਂ ਦੀਆਂ ਗੱਲਾਂ ਗੱਲਾਂ 'ਚ ਆ ਕੇ। ਤੇ ਇਹਨੇ ਸਰ ਅਬੋਰਸ਼ਨ ਕਰਵਾ ਤਾ।
ਅੱਛਾ ਹਰਵਿੰਦਰ, ਡਿਸਪਿਊਟ ਕਦੋਂ ਆਪਣਾ ਲਾਈਫ 'ਚ ਪੈਣਾ ਸ਼ੁਰੂ ਹੁੰਦਾ ਵਾ? 12 ਸਾਲ ਵਿਆਹ ਨੂੰ ਹੋ ਜਾਂਦੇ ਨੇ, 12 ਸਾਲ ਦੇ ਵਿੱਚ ਡਿਸਪਿਊਟ ਪੈਣਾ ਕਦੋਂ ਸ਼ੁਰੂ ਹੋਇਆ?
ਹਾਂਜੀ ਸਰ, 12 ਸਾਲ ਬਹੁਤ ਲੰਮਾ ਸਮਾਂ। ਉਹਦੇ ਵਿੱਚ ਉਹ ਤੋਂ ਬਾਅਦ ਸਰ ਇੱਦਾਂ ਵੀ ਚੱਲਦਾ ਰਹਿੰਦਾ, ਚਲੋ ਠੀਕ ਆ, ਫਿਰ ਵੀ ਆਪਾਂ ਫਿਰ ਆ ਮਤਲਬ ਰਾਜੀ ਜਿੱਦਾਂ ਆਪਣੇ 'ਚ ਦੋਨਾਂ 'ਚ ਇੱਕ ਜਦੋਂ ਇੰਨਾ ਆਪਾਂ ਪਿਆਰ ਕਰਦੇ ਹਾਂ ਤੇ ਆਪਾਂ ਕੁਛ ਨਾ ਹੱਦ ਤੱਕ ਮਾਫ ਕਰ ਦਿੰਦੇ ਹਾਂ, ਠੀਕ ਆ ਜੀ, ਤੇ ਮਾਫ ਕਰ ਦਿੰਦੇ ਸਰ। ਉਸ ਤੋਂ ਬਾਅਦ ਫਿਰ ਮੈਂ ਕੀ ਕੀਤਾ ਵੀ ਇਹਨੂੰ 2017 ਦੇ ਵਿੱਚ ਸਰ ਇਹਦੇ ਨਾਲ ਮੈਨੂੰ ਕਾਲ ਆਉਂਦੀ ਆ ਵੀ ਆਪਾਂ ਅਪਲਾਈ ਕਰਨਾ, ਐਰਕਾ ਇੰਡੀਆ ਤੋਂ ਨਹੀਂ ਕਰਨਾ, ਐਰਕਾ ਆਪਾਂ ਕੈਨੇਡਾ ਤੋਂ ਅਪਲਾਈ ਕਰਨਾ, ਤੇ ਮੈਂ ਤੈਨੂੰ ਨਾ ਪੇਪਰ ਜੋ ਵੀ ਕਹੇਂਗਾ ਤੂੰ ਮਤਲਬ ਦੱਸਦੀ ਆ ਮੈਂ ਜੋ ਵੀ ਤੂੰ ਉਹ ਮੈਨੂੰ ਭੇਜ ਦੇ। ਮੈਂ ਕਿਹਾ ਚਲੋ ਠੀਕ ਆ ਜੀ। ਮੈਂ ਲੁਧਿਆਣੇ 'ਚ ਹੀ ਹਸਪੀਟਲ ਦਾ ਸਰ ਸਰਨਾਮ ਮੇਰੇ ਕੋਲ ਹੈਗਾ, ਸਾਰੇ ਪ੍ਰੂਫ ਸਾਰੇ ਹੈਗੇ ਆ ਕੋਲ, ਮੈਂ ਤੈਨੂੰ ਆਖ ਤੇ ਦੇ ਦਿੰਦਾ ਮੈਂ। ਤੇ ਲੁਧਿਆਣੇ ਜਾ ਕੇ ਮੈਂ ਮੈਡੀਕਲ ਕਰਾਇਆ ਕਰਵਾਇਆ ਸਾਰਾ ਕੁਛ ਜੋ ਵੀ ਉਹਨਾਂ ਨੇ ਮੇਰੇ ਤੋਂ ਮੰਗਿਆ, ਇਹਨੇ ਉਹਨਾਂ ਨੂੰ ਦੱਸਿਆ ਫੋਨ ਕਾਲ 'ਤੇ ਵੀ ਇੱਦਾਂ ਇੱਦਾਂ ਆਪਾਂ ਅਪਲਾਈ ਕਰਨਾ, ਮੈਂ ਸਾਰਾ ਕੁਛ ਹੀ ਦਿੱਤਾ। ਤੇ ਉਹ ਤੋਂ ਬਾਅਦ ਸਰ ਇਹ 2-3 ਮਹੀਨੇ ਲੰਘ ਗਏ ਵੀ ਜਿੱਦਾਂ ਲਾਰੇ ਲਾਉਣ 'ਚ ਹੀ ਇਹਨਾਂ ਲਾਰੇ ਲਾਈ ਜਾਣੇ। ਮੈਂ ਇਹਨੂੰ ਪੁੱਛਣਾ ਵੀ ਕਿੱਦਾਂ ਯਾਰ ਮੈਂ ਅਪਲਾਈ ਕੀਤਾ ਸੀ, ਕਿੱਦਾਂ ਆਪਣਾ ਕੀ ਬਣਿਆ। ਇਹ ਕਿਵੇਂ ਇਹਨੇ ਮੈਨੂੰ ਕਿਹਾ ਸੀ ਵੀ 90 ਦਿਨ ਦਾ ਸਮਾਂ, 90-91 ਦਿਨ ਦਾ ਸਮਾਂ ਲੱਗਦਾ। ਉਹ 90-91 ਦਿਨ ਵੀ ਲੰਘ ਗਏ, 100 ਵੀ ਲੰਘ ਗਿਆ, 150 ਵੀ ਲੰਘ ਗਿਆ। ਫਿਰ ਮੈਂ ਹੌਲੀ ਹੌਲੀ ਨਾ ਜਿੱਦਾਂ ਬੰਦੇ ਨੂੰ ਜਿੱਦਾਂ 2018 ਆ ਗਈ, ਫਿਰ ਮਤਲਬ ਕਿ ਇਹ ਤੋਂ ਬਾਅਦ ਨਾ ਮੈਂ ਥੋੜ੍ਹਾ ਜਿਹਾ ਵੀ ਯਾਰ ਪਤਾ ਨਹੀਂ ਇਹਨੇ ਥੋੜ੍ਹਾ ਜਿਹਾ ਨਾ ਫੋਨ ਫਾਨ ਮੈਨੂੰ ਘੱਟ ਕਰਨਾ ਸ਼ੁਰੂ ਕਰਤਾ ਥੋੜ੍ਹਾ ਹੌਲੀ ਹੌਲੀ ਵਿੱਚ। ਪਹਿਲਾਂ ਤਾਂ ਦੋ ਦੋ ਜਿੱਦਾਂ ਆਪਾਂ ਰੋਜ਼ ਹੀ ਗੱਲ ਕਰਦੇ ਸੀ, ਇੱਕ ਦਿਨ 'ਚ ਇੱਕ ਦੋ ਵਾਰੀ ਗੱਲ ਕਰਨੀ ਕਰਨੀ। ਪਹਿਲਾਂ ਤਾਂ ਹੌਲੀ ਹੌਲੀ ਇੱਕ ਇੱਕ ਦਿਨ ਦੋ ਦੋ ਦਿਨ ਕਰਕੇ ਮੁੜ ਕੇ ਹਫ਼ਤਾ ਹਫ਼ਤਾ 10-10 ਦਿਨ, ਫਿਰ ਮਹੀਨਾ ਮਹੀਨਾ ਫਰਕ ਪਾ ਲਿਆ, ਤੇ ਫਿਰ ਮੁੜ ਕੇ ਮਹੀਨਿਆਂ ਦਾ ਫਰਕ 6 ਮਹੀਨਿਆਂ 'ਤੇ ਚਲੇ ਗਿਆ। ਜਦੋਂ 6 ਮਹੀਨਿਆਂ 'ਤੇ ਚਲੇ ਗਿਆ ਤੇ ਫਿਰ ਸਰ ਮੈਨੂੰ ਥੋੜ੍ਹਾ ਜਿਹਾ ਸ਼ੱਕ ਹੋਣ ਲੱਗਾ। ਮੇਰੇ ਦੋਸਤ ਆ ਕੈਨੇਡਾ ਰਹਿੰਦੇ ਆ ਮੁੰਡੇ, ਉਹ ਉਹਨਾਂ ਨੇ ਇੱਕ ਦੋ ਵਾਰੀ ਇਹਦੀ ਸਗੋਂ ਹੈਲਪ ਵੀ ਕੀਤੀ ਆ ਵੀ ਸਾਡੀ ਭਾਬੀ ਆ, ਠੀਕ ਆ, ਤੇ ਚਲੋ ਮੈਂ
ਪਰ ਉਹਨੇ ਭਾਬੀ ਬਣ ਕੇ ਨਹੀਂ ਵਿਖਾਇਆ, ਹੈ ਨਾ? ਤੁਸੀਂ ਕਹਿੰਦੇ ਜਿਸ ਤਰੀਕੇ ਨਾਲ ਦੱਸਣ ਡੇ ਕਿ ਉਹਨੇ ਵਿਆਹ ਵੀ ਕਰਾ ਲਿਆ ਉੱਧਰ ਜਾ ਕੇ।
ਉਹੀ ਨਾ ਸਰ, ਬਿਲਕੁਲ ਉਹ ਮੁੰਡਿਆਂ ਨੇ ਮੈਨੂੰ ਪ੍ਰੂਫ ਪ੍ਰਾਪ ਭੇਜੇ ਵੀ ਤੂੰ ਮਿੱਤਰਾ ਕਿਹੜੇ ਚੱਕਰ ਤੁਰਿਆ ਫਿਰਦਾ, ਤੂੰ ਕੈਨੇਡਾ ਦੀਆਂ ਸੁਪਨੇ ਸਜਾਉਂਦਾ ਫਿਰਦਾ, ਇੱਥੇ ਤਾਂ ਹੋਰ ਕੁਛ ਹੀ ਹੋ ਗਿਆ, ਤੇਰੀ ਗੇਮ ਪਈ ਹੋਈ। ਉਹ ਫਿਰ ਸਰ ਮੈਂ ਜੋ ਉਹਨਾਂ ਨੇ ਮੈਨੂੰ ਪ੍ਰੂਫ ਸੈਂਡ ਕੀਤੇ ਆ, ਉਹਦੇ ਹਸਬੈਂਡ ਜੋ ਵੀ ਉਹਦੇ ਨਾਲ ਤੁਹਾਨੂੰ ਮੈਂ ਦੇ ਦੇਣਾ ਸਰ। ਮੇਰੇ ਤੋਂ ਇੱਕ ਹੋਈ ਆ, ਬੱਚੀ ਵੀ ਹੋ ਗਈ ਇਹਦੇ ਘਰ ਹੁਣ। ਤੇ ਇੱਥੇ ਤੱਕ ਵੇਖ ਲਓ ਵੀ ਅਜੇ ਵੀ ਸਰ ਫਿਰ ਵੀ ਮੇਰੇ ਨਾਲ ਅਜੇ ਤੱਕ ਵੀ ਗੱਲ ਕੀਤੀ ਆ ਉਹਨੇ। ਮੈਂ ਚੈਟਿੰਗ ਸੈਂਡ ਤੁਹਾਨੂੰ ਇੱਥੇ ਤੱਕ ਦੇ ਦੂੰਗਾ, ਪ੍ਰੂਫ ਦੇ ਦੇਣਾ ਚੈਟਿੰਗ ਦੇ ਆਪਣੀ ਦੇ ਵੀ ਹੁਣ 2023 ਤੱਕ ਵੀ ਗੱਲ ਕਰਦੀ ਰਹੀ ਆ।
ਹਜੇ ਵੀ ਮੰਨੇ ਆ ਕਿ ਨਹੀਂ ਮੰਨੀ ਘਰ ਵਾਲੀ ਕਿ ਮੈਂ ਵਿਆਹ ਉੱਧਰ ਕਰਾ ਲਿਆ, ਮੇਰੀ ਇੱਕ ਬੇਟੀ ਹੋ ਗਈ, ਮੰਨ ਗਈ ਹੁਣ?
ਨਹੀਂ ਸਰ, ਮੈਂ ਕਿਹਾ ਜੇ ਮੰਨਦੀ ਤਾਂ ਮੈਂ ਫੇਰ ਤਾਂ ਗੱਲ ਹੀ ਕੋਈ ਨਹੀਂ। ਮੈਂ ਕਿਹਾ ਅਜੇ ਵੀ ਇਹ ਕਹੀ ਜਾਂਦੇ ਵੀ ਹਾਂ ਕੋਈ ਚੱਕਰ ਨਹੀਂ ਆਪਾਂ ਕਰ।